ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਬੇਨਤੀ ਕਰਨ ਲੱਗਿਆ ਜੀ, ਜੋ ਆਪਣਾ ਪ੍ਰੋਜੈਕਟ ਸੀਗਾ ਜੀ, ਤੇ ਆਪਾਂ Dhan Dhan Baba Isher Singh Ji Maharaj Nanaksar ਦੇ ਵੀ ਅਲੌਕਿਕ ਅੱਖੀਂ ਡਿੱਠੇ ਨਜ਼ਾਰੇ ਜੋ ਆਪਾਂ ਵਰਣਨ ਕਰ ਰਹੇ ਸੀ, ਉਹਦੇ ਲੜੀ ਦੇ ਤਹਿਤ ਇਹ ਅੱਜ ਦੀ ਸਾਖੀ ਆਪਣੀ ਨਵੀਂ ਆਉਣਗੀ। ਪਰ ਇੱਕ ਬੇਨਤੀ ਇਹ ਜੀ ਵੀ ਜਿੰਨੀਆਂ ਵੀ ਸਾਖੀਆਂ ਆ ਰਹੀਆਂ ਜੀ ਜਾਂ ਆਉਣਗੀਆਂ, ਉਹਨਾਂ ਵਿੱਚ ਸਾਡੀ ਕੋਸ਼ਿਸ਼ ਇਹ ਹੁੰਦੀ ਆ ਵੀ ਵੱਧ ਤੋਂ ਵੱਧ ਪ੍ਰੂਫ ਦਿੱਤੇ ਜਾਣ, ਪ੍ਰੂਫ ਦਿੱਤੇ ਜਾਣ, ਪ੍ਰੂਫ ਇਹ ਦਿੱਤੇ ਜਾਣ ਵੀ ਕਿਸ ਤਰ੍ਹਾਂ ਵੀ ਬਾਬਾ ਜੀ ਨੇ ਵੀ ਇੱਕ ਵੀ ਦੁਨੀਆ ਦਾ ਉਧਾਰ ਕੀਤਾ ਸੀ, ਕਿਸ ਦਾ ਉਧਾਰ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਿਆ ਸੀ। ਵੀ ਬਾਬਾ ਜੀ ਬਚਨ ਕਰਦੇ ਸੀ ਵੀ ਗੁਰੂ ਗੁਰੂ ਗ੍ਰੰਥ ਸਾਹਿਬ, ਸੰਗਤ ਮਹਾਂਪੁਰਸ਼ ਜੀ, ਪਰ ਖਿਆਲ ਰੱਖੋ ਉਹਦੀ ਸੰਗਤ ਨਹੀਂ ਕਰਨੀ ਜਿਹੜਾ ਗੁਰੂ ਨਾਲ ਤੋੜੇ ਤੇ ਆਪ ਦੇ ਨਾਲ ਜੋੜੇ। ਜੇ ਹੋਵੇ ਤਾਂ ਉਹਦੀ ਸੰਗਤ ਕੀਤੇ ਸਾਨੂੰ ਘਾਟਾ ਹੀ ਘਾਟਾ, ਉਹ ਤੋਂ ਕਿਨਾਰਾ ਕਰ ਜਾਓ। ਇਹ ਬਚਨ ਬਾਬਾ ਜੀ। ਜਿਹੜੀ ਅੱਜ ਦੀ ਸਾਖੀ ਜੀ ਕਾਫੀ ਅਲੌਕਿਕ ਸਾਖੀ ਤੇ ਉਹਦੇ ਵਿੱਚ ਵੀ ਸਾਰੇ ਟੈਲੀਫੋਨ ਨੰਬਰ, ਸਾਰਾ ਐਡਰੈਸ ਵਗੈਰਾ ਦਿੱਤੇ ਜਾਣਗੇ। ਵੀ ਸਾਖੀ ਤਾਂ ਦੋ ਬਣਦੀਆਂ ਸੀ ਉਹ, ਪਰ ਮੈਂ ਕੋਸ਼ਿਸ਼ ਕਰਦਾ ਵੀ ਇੱਕ 'ਚ ਅਸੀਂ ਕੰਪਲੀਟ ਕਰ ਲਈਏ। ਹਾਂਜੀ, ਅੱਜ ਦੀ ਸਾਖੀ ਹੈਗੀ ਜੀ ਵੀ ਆ ਮਾਤਾ ਗੁਰਦੇਵ ਕੌਰ ਜੀ ਦੀ ਹੈ, ਗੁਰਦੇਵ ਕੌਰ ਜੀ ਸਾਖੀ ਆ, ਤੇ ਜਿਨ੍ਹਾਂ ਦਾ ਐਡਰੈਸ ਹੈ 222 ਏ ਸਰਾਭਾ ਨਗਰ ਲੁਧਿਆਣੇ ਰਹਿੰਦੇ, ਹੁਣ ਵੀ ਰਹਿ ਰਹੇ ਉੱਥੇ। ਇਸ 222 ਏ ਸਰਾਭਾ ਨਗਰ ਲੁਧਿਆਣੇ 'ਚ ਰਹਿ ਰਹੇ। ਤੇ ਉਹਨਾਂ ਦਾ ਪਿਛਲਾ ਪਿੰਡ ਜੀ ਮੁੱਦਕੀ, ਜ਼ਿਲ੍ਹਾ ਫਰੀਦਕੋਟ ਸੀ। ਤੇ ਨਾਨਕੇ ਉਹਨਾਂ ਦੇ ਸੀ ਰਾਏਕੋਟ, ਰਾਏਕੋਟ ਰਹਿੰਦੇ ਸੀ ਪਹਿਲਾਂ। ਤੇ ਬਾਬਾ ਜੀ ਉਸ ਮੌਕੇ ਝੋਲਡੀ ਬਿਰਾਜਦੇ ਸੀ, ਬਾਬਾ ਈਸ਼ਰ ਸਿੰਘ ਮਹਾਰਾਜ ਝੋਲਡੀ ਬਿਰਾਜਦੇ ਹੁੰਦੇ ਸੀ। ਤੇ ਇਹ ਮੈਂ ਇਹਨਾਂ ਦੀ ਵਾਈਫ ਜਿਹੜੀ ਹੈ ਜੀ, ਇਹਨਾਂ ਦੇ ਜਿਹੜੇ ਹਸਬੈਂਡ ਸੀਗੇ, ਉਹਨਾਂ ਦੇ ਫੋਟੋ 'ਚ ਵੀ ਦੇਖੋ ਤੁਸੀਂ, ਜੋ ਕਲੀਨ ਸ਼ੇਵਨ ਆ ਜੀ, ਉਹ ਵੀ ਉਹਨਾਂ ਦੇ ਵੀ ਹਸਬੈਂਡ ਸਰਦਾਰ ਦਲਜੀਤ, ਬ੍ਰਿਗੇਡੀਅਰ, ਰਿਟਾਇਰ ਬ੍ਰਿਗੇਡੀਅਰ ਸਰਦਾਰ ਦਲਜੀਤ ਸਿੰਘ ਬਰਾੜ, ਉਹਨਾਂ ਦੀ ਧਰਮ ਪਤਨੀ ਸੀ ਉਹ। ਤੇ 1942 ਵਿੱਚ ਸਰਦਾਰ ਦਲਜੀਤ ਸਿੰਘ ਬਰਾੜ ਬ੍ਰਿਟਿਸ਼ ਆਰਮੀ ਦੇ ਵਿੱਚ ਕਮਿਸ਼ਨ ਸਿਲੈਕਟ ਹੋ ਗਈ ਸੀ। ਤੇ ਫਸਟ ਵਰਲਡ ਵਾਰ 1914 ਟੂ 18, ਤੇ ਉਹ ਫਸਟ ਵਰਲਡ ਵਾਰ ਲੜੇ ਸੀ ਤੇ ਕਾਫੀ ਵੀ ਵੀਰ ਚੱਕਰ ਵੀ ਮਿਲਿਆ ਸੀ ਉਹਨਾਂ ਨੂੰ। ਤੇ ਬਾਬਾ ਜੀ 1950 ਦੇ ਵਿੱਚ ਬਾਬਾ ਜੀ ਆਏ ਸੀ ਨਾਨਕਸਰ। 1950 ਤੋਂ ਪਹਿਲਾਂ ਇਹ ਪਰਿਵਾਰ, ਇਹਨਾਂ ਦਾ ਇੱਕ ਛੋਟਾ ਬੱਚਾ ਸੀਗਾ ਜੀ, ਤੇ ਵੀ ਜਿਹੜਾ ਵੀ ਗੁਰਚਰਨ ਸਿੰਘ, ਤੇ ਉਹ ਵੀ ਉਹਨੇ ਵੀ ਕੇਸ ਕਟਾਏ ਹੋਏ ਸੀ। ਤੇ ਵੀ ਇਹ ਚਾਹੁੰਦੇ ਸੀ ਵੀ ਪਰਿਵਾਰ ਵੀ ਮਾਤਾ ਜਿਹੜੀ ਸੀ, ਮਾਤਾ ਗੁਰਦੇਵ ਕੌਰ, ਉਹ ਚਾਹੁੰਦੇ ਸੀ ਵੀ ਬੱਚਾ ਸਾਡਾ ਕੇਸਾਧਾਰੀ ਹੋਵੇ, ਵੀ ਕੇਸ ਬਾਬਾ ਜੀ ਕੋਲ ਵੀ ਇਹ ਵਰ ਪ੍ਰਾਪਤ ਕੀਤਾ ਜਾਵੇ। ਬਾਬਾ ਜੀ ਉੱਥੇ ਝੋਲਡੀ ਬਿਰਾਜਮਾਨ ਸੀ ਤੇ ਇਹ ਪਰਿਵਾਰ ਰਾਏਕੋਟ ਤੋਂ ਝੋਲਡੀ ਗਿਆ ਜੀ, ਤੇ ਝੋਲਡੀ ਗਿਆ ਤੇ ਬਾਬਾ ਜੀ ਦੇ ਦਰਸ਼ਨ ਹੋਏ ਤੇ ਇਹਨਾਂ ਨੇ ਵੀ ਸਾਰਾ ਬੇਨਤੀ ਕੀਤੀ, ਬਾਬਾ ਜੀ ਵੀ ਤੁਸੀਂ ਕਿਰਪਾ ਕਰੋ ਬੱਚੇ ਨੂੰ ਵੀ ਇਹ ਵੀ ਗੁਰਸਿੱਖੀ ਜੀਵਨ ਬਾਜ। ਬਾਬਾ ਜੀ ਨੇ ਜੀ ਦੇਖੋ ਬੱਚੇ ਦੇ ਸਿਰ ਦੇ ਹੱਥ ਧਰਿਆ, ਹੱਥ ਧਰ ਕੇ ਬਾਬਾ ਜੀ ਵਿੱਚ ਕੀਤੇ, ਕਹਿੰਦੇ ਗੁਰੂ ਭਲੀ ਕਰੂਗਾ, ਕਹਿੰਦੇ ਵੀ ਕੋਈ ਨੀ, ਤੁਹਾਡੀ ਇੱਛਾ ਪੂਰੀ ਹੋਣਗੀਆਂ। ਹਾਂਜੀ, ਪੂਰੇ।
ਇਹ ਪਰਿਵਾਰ ਵੀ ਉਸ ਤਰ੍ਹਾਂ ਦੀ ਵੀ ਕਰਦਾ ਰਿਹਾ, ਵੀ ਬਾਬੇ ਦੇ ਹੁਕਮ ਮੰਨਦਾ ਰਿਹਾ। ਤੇ ਬਾਬੇ ਜੀ ਬਚਨ ਕਰਨਾ, ਜੇ ਗੁਰਸਿੱਖ ਬਣਨਾ ਤਾਂ ਹੰਕਾਰ ਛੱਡੋ, ਗੁਰਸਿੱਖ ਬਣਨਾ ਤੇ ਆਪਣਾ ਆਪ ਹੰਕਾਰ ਛੱਡੋ, ਸੇਵਾ ਵਿੱਚ ਨਿਮਰ ਹੋ, ਨਾਮ ਵਿੱਚ ਗਾੜ੍ਹ ਹੋ। ਬਾਬਾ ਜੀ ਦੇ ਬਚਨ ਕੀਤੇ। ਹਾਂਜੀ, ਨਾਮ ਤੋਂ ਬਿਨਾਂ, ਕਿ ਨਾਮ ਜਪੋ, ਨਾਮ ਤੋਂ ਬਿਨਾਂ ਸਭ ਸੁੰਨ ਹੈ, ਰਾਜ ਹੋਵੇ ਜਾਂ ਰੂਪ, ਨਾਮ ਤੋਂ ਬਿਨਾਂ ਸਭ ਮਿੱਟੀ ਹੈ। ਬਾਬਾ ਜੀ ਦੇ ਬਚਨ ਕੀਤੇ। ਹਾਂਜੀ, ਫਿਰ ਬਾਬਾ ਜੀ ਬਚਨ ਕੀਤੇ, ਸਿਮਰਨ ਸਦਾ ਕਰਨਾ, ਦੁਨੀਆ ਦੇ ਕੰਮ ਵੀ ਚੱਲਦੇ ਰਹਿਣਗੇ, ਦੁਨੀਆ ਦੇ ਕੰਮ ਵੀ ਚੱਲਦੇ ਰਹਿਣ, ਪਰ ਸਿਮਰਨ ਨਾ ਛੱਡਣਾ। ਰੋਟੀ ਵੀ ਬਣੀ ਰਵੇ, ਪਰ ਜਿਹਵਾ ਦੇ ਨਾ ਹੋਵੇ, ਜੀਭਾ ਦੇ ਉੱਤੇ ਨਾ ਹੋਵੇ। ਬਾਬਾ ਜੀ ਗੱਲ ਜੇ ਵੀ ਬਾਬਾ ਜੀ ਇਹ ਵੀ ਬਚਨ ਕੀਤੇ, ਜਿਸ ਘਰ ਦੇ ਵਿੱਚ ਸਿਮਰਨ ਦੀ ਆਵਾਜ਼ ਆਉਂਦੀ ਹੈ, ਉੱਥੇ ਰੱਬ ਵਸਦਾ ਹੈ। ਬਾਬਾ ਜੀ ਇਸ ਬਚਨ ਕੀਤੇ। ਤੇ ਵੀ ਵੱਧ ਤੋਂ ਵੱਧ ਬਾਣੀ ਪੜ੍ਹੋ, ਬਾਣੀ ਪੜ੍ਹਨ ਦੇ ਨਾਲ ਵੀ ਗੁਰੂ ਸਾਹਿਬ ਭਲੀ ਕਰਨਗੇ। ਫਿਰ ਬਾਬੇ ਜੀ, ਚਲੋ ਜੀ, ਪਰਿਵਾਰ ਆ ਗਿਆ। ਫਿਰ ਉਸ ਤੋਂ ਬਾਅਦ ਜੀ ਬਾਬਾ ਜੀ 1950 ਦੇ ਵਿੱਚ, 1950 ਸੰਨ 'ਚ ਵੀ ਇਲਾਕੇ ਦੀਆਂ ਸੰਗਤਾਂ ਦੀ ਬੇਨਤੀ ਕਰਨ ਦੇ ਉੱਤੇ, ਬਾਬਾ ਜੀ ਉੱਥੇ ਵੀ ਨਾਨਕਸਰ ਵੀ ਪਹੁੰਚੇ। ਇਹ ਵੀ ਇੱਥੇ ਜੀ ਇੱਕ ਸਾਖੀ ਆਉਂਦੀ ਹੈ ਜੀ, ਸਰਦਾਰ ਦਲੀਪ ਸਿੰਘ ਸ਼ੇਰਪੁਰ ਕਲਾਂ ਦੀ ਆਉਂਦੀ ਹੈ। ਤੇ ਉਹਨਾਂ ਦਾ ਘਰ ਜਿਹੜਾ ਬਾਬਾ ਜੀ ਦੇ ਜਨਮ ਸਥਾਨ ਦੇ ਬਿਲਕੁਲ ਨਾਲ ਕੰਧ ਨਾਲ ਕੰਧ ਸਾਂਝੀ ਸੀ, ਬਹੁਤ ਪ੍ਰੇਮੀ ਸੀ। ਜਦੋਂ ਬਾਬਾ ਜੀ ਉੱਥੇ ਝੋਰੜਾ ਤੋਂ ਲੈ ਕੇ ਆਏ ਜੀ ਵੀ ਸਾਰੇ, ਤੇ ਉਹ ਦਲੀਪ ਸਿੰਘ ਵੀ ਨਾਲ ਵੀ ਬਾਬਾ ਜੀ ਦੇ ਲੈਣ ਗਿਆ ਸੀ, ਦਲੀਪ ਸਿੰਘ ਵੀ ਪਰਿਵਾਰ ਗਿਆ ਸੀ। ਦਲੀਪ ਸਿੰਘ ਤੂਰ ਉਹਦਾ ਗੋਤ ਹੈ ਜੀ ਉਹਨਾਂ ਦਾ। ਉਹਨਾਂ ਦੇ ਪੰਜ ਲੜਕੇ, ਛੇ ਲੜਕੇ ਸੀ ਵੀ ਕਰਤਾਰ ਸਿੰਘ, ਭਗਵਾਨ ਸਿੰਘ, ਗੁਰਚਰਨ ਸਿੰਘ ਤੇ ਕਿਰਪਾਲ ਸਿੰਘ, ਹਰਦਿਆਲ ਸਿੰਘ ਤੇ ਪ੍ਰੀਤਮ ਸਿੰਘ, ਛੇ ਲੜਕੇ ਸੀ ਉਹਨਾਂ ਦੇ। ਇੱਕ ਲੜਕੀ ਸੀ। ਤੇ ਲੜਕੇ ਉਹਨਾਂ ਦੇ ਵੀ ਉਹ ਸਾਖੀ ਅੱਡ ਆਊਗੀ, ਪਰ ਮੇਰਾ ਕਹਿਣ ਦਾ ਮਤਲਬ ਵੀ ਜਦੋਂ ਉੱਥੇ ਪਰਿਵਾਰ ਜੋ ਬਾਬਾ ਦਲੀਪ ਸਿੰਘ ਲੈਣ ਗਏ ਤੇ ਬਾਰਾਂਦਰੀ ਦੇ ਵਿੱਚ ਵੀ ਬਾਬਾ ਜੀ ਨੂੰ ਜਿੱਥੇ ਕੱਚੀ ਬਾਰਾਂਦਰੀ ਹੁੰਦੀ ਸੀ ਜੇ ਨਾਨਕਸਰ, ਉੱਥੇ ਵੀ ਜਿਹੜੇ ਵੀ ਪ੍ਰਬੰਧਕ ਸੀਗੇ, ਜਿਨ੍ਹਾਂ ਦੇ ਵੀ ਚਾਹੁੰਦੇ ਸੀ ਬਾਬਾ ਜੀ ਇੱਥੋਂ ਚਲੇ ਜਾਣ, ਤੇ ਵੀ ਕਾਫੀ ਉਹਨਾਂ ਦੇ ਵੀ ਮੈਂ ਚਲੋ ਨਾਂ ਨਹੀਂ ਉਹਨਾਂ ਦਾ ਲੈਣਾ ਚਾਹੁੰਦਾ, ਵੀ ਉਹ ਸਭ ਨੂੰ ਪਤਾ ਹੀ ਆ। ਉਹਨਾਂ ਨੇ ਚਾਬੀਆਂ ਉੱਥੇ ਸਾਰੀ ਸੰਗਤ ਦੇ ਵਿੱਚ ਵੀ ਉਹਨਾਂ ਨੇ ਚਾਬੀਆਂ ਚਲਾ ਕੇ ਮਾਰੀਆਂ, ਵੀ ਚਲਾ ਕੇ ਮਾਰੀਆਂ ਵੀ ਸਾਂਭ ਲਓ ਚਾਬੀਆਂ। ਤੇ ਉਸ ਮੌਕੇ ਵੀ ਜਿੰਦਾ ਦਿਲ ਵਾਲੇ ਕਹਿੰਦੇ ਆ, ਸਰਦਾਰ ਦਲੀਪ ਸਿੰਘ ਸ਼ੇਰਪੁਰੇ ਉੱਠੇ, ਉਹਨਾਂ ਨੇ ਚਾਬੀਆਂ ਚੱਕੀਆਂ, ਡਿੱਗੀਆਂ ਚਾਬੀਆਂ ਚੱਕੀਆਂ, ਮੱਥੇ ਨਾਲ ਲਾਈਆਂ, ਮੱਥੇ ਲਾ ਕੇ ਉਹ ਦਲੀਪ ਸਿੰਘ ਨੇ ਚਾਬੀਆਂ Dhan Dhan Baba Isher Singh Ji ਮਹਾਰਾਜ ਨੂੰ ਭੇਟ ਕਰ ਦਿੱਤੀਆਂ। ਫਿਰ ਜੀ ਬਾਬਾ ਜੀ ਨੇ 1950 ਤੋਂ ਬਾਅਦ ਸੇਵਾ ਸ਼ੁਰੂ ਕਰ ਦਿੱਤੀ, ਨਾਨਕਸਰ ਸੇਵਾ ਸ਼ੁਰੂ ਕਰ ਦਿੱਤੀ। ਤੇ ਸਾਰੇ ਵੀ ਜਿੰਨੇ ਸੀਗਾ ਕੋਈ ਵੀ ਕੋਈ ਸੇਵਾ 'ਚ ਸਾਰੇ ਜੁਟ ਗਏ, ਕੋਈ ਟੋਕਰੀ ਢੋਂਦਾ, ਕੋਈ ਪਾਣੀ ਲੈ ਜਾਂਦਾ ਉੱਤੇ, ਸਾਰੀ ਸੇਵਾ ਚੱਲਦੀ ਰਹੀ ਜੀ ਉਸ ਤਰ੍ਹਾਂ। ਤੇ ਇਹ ਵੀ ਪਰਿਵਾਰ ਜਿਹੜਾ ਸੀਗਾ ਬਰਾੜ ਪਰਿਵਾਰ ਜੀ, ਤੇ ਮਾਤਾ ਗੁਰਦੇਵ ਕੌਰ ਤੇ ਇਹਦੇ ਇਹਨਾਂ ਦੇ ਹਸਬੈਂਡ ਸਰ ਬ੍ਰਿਗੇਡੀਅਰ, ਰਿਟਾਇਰਡ ਬ੍ਰਿਗੇਡੀਅਰ ਦਲਜੀਤ ਸਿੰਘ, ਉਹ ਵੀ ਉੱਥੇ ਸੇਵਾ ਦੇ ਵਿੱਚ ਲੱਗੇ ਹੋਏ ਸੀ ਜੀ, ਸੇਵਾ ਕਰ ਰਹੇ ਸੀ ਬਹੁਤ। ਤੇ ਵੀ ਕਰ ਰਹੇ ਸੀ ਤੇ ਕਰਦੇ ਕਰਦੇ ਬਾਬਾ ਜੀ ਥੱਲੇ ਬਿਰਾਜਮਾਨ ਸੀ, ਬਾਬਾ ਜੀ ਸੰਗਤਾਂ ਨੂੰ ਭੁਗਤਾ ਰਹੇ ਸੀ। ਬਾਬਾ ਜੀ ਉੱਥੇ ਨਾ ਥੱਲੇ ਚੌਥੀ ਮੰਜ਼ਿਲ ਤੇ ਚੱਲ ਰਹੇ ਸੀ, ਲੈਂਟਰ ਪੈ ਰਹੇ ਸੀ। ਚੌਥੀ ਮੰਜ਼ਿਲ, ਨਾਨਕਸਰ ਪੰਜ ਮੰਜ਼ਿਲਾ ਸਥਾਨ ਆ, ਚੌਥੀ ਮੰਜ਼ਿਲ ਤੇ ਨਾਨਕਸਰ ਵੀ ਲੈਂਟਰ ਪੈ ਰਹੇ ਸੀ। ਤੇ ਬਾਬਾ ਜੀ ਥੱਲੇ ਸੀ, ਭੁਗਤਾ ਰਹੇ ਸੀ। ਉਸ ਮੌਕੇ ਕੀ ਹੋਇਆ ਜੀ, ਇੱਕ ਮਾਤਾ ਵੀ ਉੱਤੋਂ ਉਹ ਚੌਥੀ ਮੰਜ਼ਿਲ ਤੋਂ ਹੇਠਾਂ ਜੀ ਕਿਤੇ ਪੈਰ ਤਿਲਕ ਗਿਆ, ਥੱਲੇ ਆ ਕੇ ਡਿੱਗ ਪਈ। ਤੇ ਵੀ ਪੈਰ ਤਿਲਕ ਕੇ ਥੱਲੇ ਆ ਕੇ ਡਿੱਗ ਪਈ ਤੇ ਉਸ ਮੌਕੇ ਸਾਰੇ ਵੀ ਉਹ ਡਿੱਗਦੇ ਸਾਰ ਹੀ ਜੀ ਸਰੀਰ ਛੱਡ ਗਈ ਉਹ। ਇਹ ਦੇਖੋ, ਪਰਿਵਾਰ ਉੱਥੇ ਰਹਿੰਦਾ ਜੀ, ਪਰਿਵਾਰ ਲੁਧਿਆਣੇ ਰਹਿੰਦਾ, ਫੋਨ ਕਰੋ, ਪੁੱਛੋ। ਤੇ ਉੱਥੇ ਵੀ ਫਿਰ ਭਾਈ ਇੰਦਰ ਸਿੰਘ, ਭਾਈ ਹਰਬੰਸ ਸਿੰਘ ਜਗਾਧਰੀ ਵਾਲੇ ਦੇ ਜੋ ਭਾਣਜੇ ਸੀ, ਵੀ ਭਾਈ ਇੰਦਰ ਸਿੰਘ, ਜਿਹਨੂੰ ਬਾਬਾ ਜੀ ਧੂਪ ਧਣੀ ਕਹਿ ਕੇ ਬੁਲਾਉਂਦੇ ਨੇ, ਜਿਨ੍ਹਾਂ ਨੂੰ ਬਾਬਾ ਜੀ ਨੇ 45 ਸਾਲ ਉਮਰ ਦਿੱਤੀ ਸੀ, ਉਹ ਪੂਰੇ 45 ਸਾਲ ਭੋਗ ਕੇ ਉੱਥੇ ਚਲੇ ਗਏ ਸੀ। ਇੰਦਰ ਸਿੰਘ ਵੀ ਉੱਥੇ ਕੋਲ ਬਾਬਾ ਜੀ ਕੋਲ ਬੈਠੇ ਵੀ ਬਚਨ ਬਸ ਕਰ ਰਹੇ ਸੀ, ਵੀ ਸੁਣ ਰਹੇ ਸੀ ਬਾਬਾ ਜੀ ਬਚਨ ਬਸ। ਤੇ ਚੌਥੀ ਮੰਜ਼ਿਲ ਤੋਂ ਬੀਬੀ ਹੇਠਾਂ ਡਿੱਗ ਪਈ। ਸਾਰੇ ਲੋਕ ਹੱਥ ਪੈਰ ਮਲਣ ਲੱਗ ਪਏ ਵੀ ਬੀਬੀ ਵੀ ਡਿੱਗ ਪਈ। ਤੇ ਵੀ ਸਾਰੇ ਹੱਥ ਪੈਰ ਮਲਦੇ ਸੀ ਵੀ ਇਹ ਤਾਂ ਹੁਣ ਤਾਂ ਬਹੁਤ ਨੁਕਸਾਨ ਹੋ ਗਿਆ। ਵੀ ਫਿਰ ਪਰ ਗੁਰਬਾਣੀ ਦੀ ਤੁਕ ਆਉਂਦੀ ਹੈ ਨਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਤੇਰਾ ਬੰਦਾ। ਲੱਖ ਵੀ ਤੋਟ ਨਾ ਆਵਈ, ਇਹ ਖਾਏ ਖਰਚ ਰਹੰਦਾ, ਇਹ ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਬੈਰੀ ਮਿੱਤਰ ਸਭ ਕੀਤਿਆ ਨਹੀਂ ਮੰਗੇ ਮੰਦਾ। ਲੇਖਾ ਕੋਈ ਨਾ ਪੁੱਛੀ ਜਾਂ ਹਰ ਬਖਸ਼ੰਦਾ, ਲੇਖਾ ਕੋਈ ਨਾ ਪੁੱਛੀ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੇ ਜਾਂ ਤੁਧ ਭਵੰਦਾ। ਇਹ ਦੇਖੋ ਜੀ, ਗੁਰਬਾਣੀ ਚ ਆਉਂਦਾ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਜੇ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ। ਤੂੰ ਸਭ ਕੁਝ ਮੈਨੂੰ ਸੌਂਪਿਆ ਤੇਰਾ ਬੰਦਾ। ਲੱਖ ਵੀ ਤੋਟ ਨਾ ਆਵਈ, ਖਾਏ ਖਰਚ ਰਹੰਦਾ। ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਬੈਰੀ ਮਿੱਤਰ ਸਭ ਤੇ ਕੀਤਿਆ ਸਭ ਨਹੀਂ ਮੰਗੇ ਮੰਦਾ। ਲੇਖਾ ਕੋਈ ਨਾ ਪੁੱਛੀ ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ ਮਿਲ ਗੁਰ ਗੋਬਿੰਦਾ। ਸਭੇ ਕਾਜ ਸਵਾਰੀਏ ਜਾਂ ਤੁਧ ਭਵੰਦਾ। 1096 ਅੰਗ ਦੇ ਵਿੱਚ ਹੈ ਜੀ। ਜੇ ਗੁਰੂ ਨਾਲ ਆਪਣੇ ਫਿਰ ਕਾਹਦਾ ਵੀ ਹੁੰਦਾ ਵੀ ਇਹ ਵੀ ਗੁਰੂ ਨਾਲ ਸੀ ਆਪਣੇ ਜਦੋਂ ਸੇਵਾ ਕਰਦਾ ਤੇ ਵੀ ਫਿਰ ਆਪਣੇ ਵੀ ਉਹਦੇ ਵਿੱਚ ਵੀ ਸਾਰੇ ਬਾਬਾ ਜੀ ਕੋਲ ਵੀ ਬੇਨਤੀ ਕੀਤੀ, ਬਾਬਾ ਜੀ, ਵੀ ਡਿੱਗ ਪਈ, ਬੀਬੀ ਡਿੱਗ ਪਈ ਤੇ ਬੀਬੀ ਸਰੀਰ ਛੱਡ ਗਈ। ਬਾਬਾ ਜੀ ਕਹਿੰਦੇ ਕੁਛ ਨਹੀਂ ਹੋਇਆ, ਬੀਬੀ ਨੂੰ ਕੁਛ ਨਹੀਂ ਹੋਇਆ। ਤੇ ਵੀ ਬਚਨ ਮੰਨ ਕੇ, ਬਚਨ ਬਾਬੇ ਦੇ ਮੰਨ ਕੇ ਉਹ ਸੇਵਾ ਕਰਨ ਲੱਗੇ ਸੀ ਬੀਬੀ। ਤੇ ਜਿਵੇਂ ਗੁਰਬਾਣੀ ਚ ਆਉਂਦਾ ਨਾ, ਸੰਤੋ ਸਾਗਰ ਪਾਰ ਉਤਰੀਏ, ਜੇ ਕੋਈ ਬਚਨ ਕਮਾਵੇ ਸੰਤ ਕਾ, ਸੋ ਗੁਰ ਪ੍ਰਸਾਦੀ ਤਰੀਏ। ਸੰਤੋ ਸਾਗਰ ਪਾਰ ਉਤਰੀਏ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। 747 ਅੰਗ ਚ। ਉਹ ਤੇ ਵੀ ਉਹਨਾਂ ਨੇ ਆਪੇ ਰੱਖਿਆ ਕਰਨੀ ਆ। ਤੇ ਮਾਤਾ ਮਰੀ ਹੋਈ ਆ, ਮਾਤਾ ਮਰੀ ਹੋਈ ਆ ਜੀ, ਮਰੀ ਹੋਈ ਦਾ ਦੱਸ ਸਾਰੇ ਲੋਕਾਂ ਦੇ ਸਾਹਮਣੇ ਹੋਈ ਹੈ ਜੀ ਗੱਲ। ਤੇ ਕਰਨਲ ਸਰਬੱਗ ਸਿੰਘ ਹੋਣੀ ਆਪਣਾ, ਮੇਰੀ ਕੱਲ੍ਹ ਹੀ ਗੱਲ ਹੋਈ ਸੀ ਉਹਨਾਂ ਦੇ ਲੜਕੇ ਨਾਲ, ਤੇ ਸੂਬੇਦਾਰ, ਰਿਟਾਇਰਡ ਸੂਬੇਦਾਰ ਗੁਰਚਰਨ ਸਿੰਘ, ਉਹਨਾਂ ਦਾ ਨਾਮ ਵੀ ਬਾਬਾ ਜੀ ਨੇ ਰੱਖਿਆ ਸੀ। ਉਹਨਾਂ ਨੇ ਰੱਖਿਆ, ਉਹਨਾਂ ਵੀ ਦੱਸਿਆ ਜੀ, ਕਹਿੰਦੇ ਇਸ ਵਾਰ ਤਾਂ ਵੀ ਪਾਪਾ ਜੀ ਵੀ ਕੋਲ ਸੀ ਨਾ ਉਸ ਮੌਕੇ ਹੋਇਆ ਸੀ। ਫਿਰ ਗੁਰਬਾਣੀ ਚ ਆਉਂਦਾ ਜੀ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ, ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਜੇ ਕੋ ਕਹੇ ਠਾਕਰ ਪੈ ਸੇਵਕ, ਤਤਕਾਲ ਹੋਏ ਆਵੇ। ਰਹਾਉ। ਤਿਸ ਸੇਵਕ ਕੇ ਹਉ ਬਲਿਹਾਰੀ, ਜੋ ਆਪਣੇ ਪ੍ਰਭ ਭਾਵੇ, ਤਿਸ ਕੀ ਸੋਈ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੇ। 403 ਅੰਗ ਚ। ਤੇ ਬਾਬਾ ਜੀ ਨੇ ਵੀ ਇਹ ਬਾਬਾ ਜੀ ਨਾਲ ਸੀ, ਫਿਰ ਸੇਵਾ ਕੀਤੀ ਸੀ। ਫਿਰ ਸੇਵਾ ਕਰਕੇ ਫਿਰ ਦੇਖੋ ਹੱਥ ਪੈਰ ਸਾਰੇ ਮਾਰ ਰਹੇ ਸੀ ਬਾਬਾ ਜੀ ਨੇ। ਫਿਰ ਜਦੋਂ ਬਾਬਾ ਜੀ ਕੋਲ ਆ ਗਏ ਕਿ ਭੱਜੇ ਆਏ ਜੀ ਲੋਕ, ਕਹਿੰਦੇ, "ਬਾਬਾ ਜੀ, ਬੀਬੀ ਮਰ ਗਈ, ਬੀਬੀ ਮਰ ਗਈ।" ਇਹ ਰੌਲਾ ਪਾਉਣ ਲੱਗੇ। ਤੇ ਬਾਬਾ ਜੀ ਕਹਿੰਦੇ, "ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।" ਕਹਿੰਦੇ, "ਗੁਰੂ ਨਾਨਕ ਦਾ ਘਰ ਹੈ।" ਕਹਿੰਦੇ, ਬਾਬਾ ਜੀ ਨੇ ਇਹ ਵਚਨ ਕੀਤਾ, ਕਹਿੰਦੇ, "ਅਸੀਂ ਕੋਈ ਆਪਦਾ ਘਰ ਬਣਾ ਰਹੇ ਹਾਂ? ਇਹ ਤਾਂ ਕਹਿੰਦੇ ਗੁਰੂ ਨਾਨਕ ਦਾ ਘਰ ਬਣਦਾ, ਗੁਰੂ ਨਾਨਕ ਆਪ ਹਾਜ਼ਰ ਆ, ਕਹਿੰਦੇ ਗੁਰੂ ਨਾਨਕ ਆਪ ਸੇਵਾ ਦੇ ਵਿੱਚ ਹਾਜ਼ਰ, ਇਹ ਕੁਛ ਵੀ ਨਹੀਂ ਹੋ ਸਕਦਾ। ਫਿਰ ਬਾਬਾ ਜੀ ਹਜ਼ੂਰੀ ਸੀ, ਬਾਬਾ ਸਾਧੂ ਸਿੰਘ ਕੋਲ ਖੜ੍ਹੇ ਸੀ। ਬਾਬਾ ਜੀ ਨੇ ਕਿਹਾ ਵੀ ਸਾਧੂ, ਅੰਦਰੋਂ ਅੰਮ੍ਰਿਤ ਲੈ ਕੇ ਆ। ਫਿਰ ਬਾਬਾ ਸਾਧੂ ਸਿੰਘ ਫਿਰ ਅੰਮ੍ਰਿਤ ਲੈ ਕੇ ਆਏ। ਫਿਰ ਬਾਬਾ ਜੀ ਨੇ ਆਪ ਬੀਬੀ ਦੇ ਮੂੰਹ 'ਚ ਅੰਮ੍ਰਿਤ ਪਾਇਆ। ਜਦੋਂ ਅੰਮ੍ਰਿਤ ਪਾਇਆ ਤੇ ਬੀਬੀ ਉੱਠ ਕੇ ਬਹਿ ਗਈ, ਤੇ ਬੀਬੀ ਉੱਠ ਕੇ ਬਹਿ ਗਈ ਸਾਰੇ ਦੇ ਸਾਹਮਣੇ। ਤੇ ਹੋਈ ਜੀ ਗੱਲ ਇਹ। ਤੇ ਉਹਨਾਂ ਫਿਰ ਇਹ ਸਾਖੀ ਜਦੋਂ ਹੋ ਗਈ, ਸਾਰੇ ਹੋ ਗਿਆ ਵੀ ਆਹ ਏਡੀ ਵੱਡੀ ਕਰਾਮਾਤ ਹੋਈ ਆ ਤੇ ਕਰਾਮਾਤ ਹੋਈ ਆ, ਤੇ ਵੀ ਇਹ ਜੀ ਸਾਖੀ ਦਾ ਫਿਰ ਕਿੱਥੋਂ ਆਰੰਭ ਹੋਇਆ ਜੀ, ਵੀ ਮੈਨੂੰ ਕਿੱਥੋਂ ਪਤਾ ਲੱਗੀ? ਮੈਨੂੰ ਤਾਂ ਪਤਾ ਲੱਗੀ ਤੇ ਵੀ ਜਿਹੜੇ ਸਾਧੂ ਆਪਣੇ ਭਾਈ ਇੰਦਰ ਸਿੰਘ ਸੀ ਧੂਫਦਾਨੀ, ਉਹਨਾਂ ਦੇ ਪਰਿਵਾਰ ਨਾਲ ਦਾਸ ਦਾ ਕਾਫੀ ਨੇੜਤਾ ਜੀ। ਉਹਨਾਂ ਦਾ ਵੀ ਉਹਨਾਂ ਦੇ ਲੜਕਿਆਂ ਦਾ ਲੁਧਿਆਣੇ ਰਾਗੀ ਜੱਥਾ ਵੀ ਬਣਾਇਆ ਹੋਇਆ ਜੀ, ਕੀਰਤਨ ਕਰਨ ਜਾਂਦੇ ਆ ਸ਼ਹਿਰਾਂ ਸ਼ਹਿਰਾਂ ਦੇ ਪਿੰਡ, ਈਵਨ ਕੈਨੇਡਾ 'ਚ ਵੀ ਆ ਕੇ ਗਿਆ ਜੀ ਜੱਥਾ। ਉਹ ਕੈਨੇਡਾ 'ਚ ਤਿੰਨ ਚਾਰ ਵਾਰੀ ਆਇਆ, ਡਿਕਸੀ ਰੋਡ ਗੁਰਦੁਆਰੇ, ਹੋਰ ਸਾਰੇ ਗੁਰਦੁਆਰੇ 'ਚ ਕੀਰਤਨ ਕਰਦਾ ਜੀ ਉਹ। ਤੇ ਉਹ ਹਰਭਜਨ ਸਿੰਘ ਲੁਧਿਆਣੇ ਸਰਾਭਾ ਨਗਰ 'ਚ ਕਿਸੇ ਘਰ ਦੇ ਵਿੱਚ ਪ੍ਰੋਗਰਾਮ ਸੀਗਾ। ਘਰ ਦੇ ਵਿੱਚ ਪ੍ਰੋਗਰਾਮ ਕਰਦੇ ਕਰਦੇ ਜੀ ਉਹਨਾਂ ਨੇ ਕਿਤੇ ਵੀ ਇਹ ਸਾਖੀ ਸੁਣਾਤੀ ਇਹ ਸਾਖੀ ਸੁਣਾਈ ਵੀ ਕਹਿੰਦੇ ਇੱਕ ਮਾਤਾ ਸੀ, ਡਿੱਗ ਪਈ ਉੱਤੋਂ, ਤੇ Dhan Dhan Baba Isher Singh Ji ਮਹਾਰਾਜ ਉੱਥੇ ਆਪ ਬਿਰਾਜਮਾਨ ਸੀ ਤੇ ਉਹ ਉਹਨਾਂ ਦੇ ਸਾਹਮਣੇ ਵੀ ਉਹ ਮਾਤਾ ਚੜ੍ਹਾਈ ਕਰ ਗਈ। ਤੇ ਵੀ ਕਹਿੰਦੇ ਵੀ ਸੰਗਤਾਂ ਕਹਿਣ ਲੱਗੀਆਂ, ਬਾਬਾ ਜੀ, ਇਹ ਤਾਂ ਵੀ ਚੜ੍ਹਾਈ ਕਰ ਗਈ, ਇਹ ਤਾਂ ਵੀ ਖਤਮ ਹੋ ਗਈ। ਤੇ ਬਾਬਾ ਜੀ ਵੈਸੇ ਕਹਿੰਦੇ, ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਬਾਬਾ ਜੀ ਕਹਿੰਦੇ ਵੀ ਬਿਲਕੁਲ ਕੁਛ ਨਹੀਂ ਹੋਇਆ। ਕਹਿੰਦੇ ਬਾਬਾ ਜੀ ਨੇ ਫਿਰ ਉਹ ਕਹਿੰਦੇ ਪਾਣੀ ਪਾਇਆ ਤੇ ਵੀ ਅੰਮ੍ਰਿਤ ਜਿਹਾ ਪਾਇਆ ਜਲ 'ਚ ਮੂੰਹ 'ਚ, ਤੇ ਵੀ ਫੇਰ ਲੜਕੀ ਉੱਠ ਕੇ ਬਹਿ ਗਈ ਬੀਬੀ। ਤੇ ਵੀ ਬਹਿ ਗਈ ਤੇ ਬਾਬਾ ਜੀ, ਸੰਗਤਾਂ ਕਹਿੰਦੀ, ਬਾਬਾ ਜੀ, ਇਹ ਤਾਂ ਵੀ ਜੀਵਤ ਹੋ ਗਈ, ਜੀਵਤ ਹੋ ਗਈ। ਬਾਬਾ ਜੀ ਕਹਿੰਦੇ ਕੁਛ ਨਹੀਂ ਹੋਇਆ। ਕਹਿੰਦੇ ਇੱਕ ਨਾ ਕਹਿੰਦੇ ਇੱਥੇ ਵੀ ਕੋਈ ਕੁਛ ਫਸਿਆ ਹੋਇਆ ਸੀ ਗਰਦਨ 'ਚ, ਕਹਿੰਦੇ ਅੰਮ੍ਰਿਤ ਪਾਇਆ, ਅੰਮ੍ਰਿਤ ਨਾਲ ਨਿਕਲ ਗਿਆ, ਕਹਿੰਦੇ ਉੱਠ ਕੇ ਸੁਰਜੀਤ ਹੋ ਗਈ। ਬਾਬਾ ਜੀ ਆਪਦੀ ਵਡਿਆਈ ਨਹੀਂ ਚਾਹੁੰਦੇ, ਆਪਦੀ ਵਡਿਆਈ ਕਦੇ ਵੀ ਨਹੀਂ ਚਾਹੁੰਦੇ ਸੀ। ਹਾਂ, ਤੇ ਗੁਰੂ ਸਾਹਿਬ ਨੇ ਫਰਮਾਇਆ ਨਾ ਜੀ, ਮੈਂ ਗੁਰੂ ਸਾਹਿਬ ਵੀ ਫਰਮਾਉਂਦੇ ਆ ਯਾਰ ਵੀ ਕਹਿੰਦੇ ਵੀ ਗੁਰੂ ਸਾਹਿਬ ਫਰਮਾਉਂਦੇ ਆ, ਮੈਂ ਗੁਣਵੰਤ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਮੈਂ ਗੁਣਵੰਤ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਮੇਰਾ ਜੀਵਨ ਦੇਖਣਾ, ਮੇਰੇ ਦਾਸਾਂ ਦਾ ਜੀਵਨ ਦੇਖੋ। 1253 ਅੰਗ ਚ, ਭਗਤਾ ਕਾ ਬੋਲਿਆ ਪਰਵਾਣ ਦਰਗਹਿ ਪਾਵੇ ਥਾਇ, ਭਗਤਾ ਕਾ ਬੋਲਿਆ ਪਰਵਾਣ ਦਰਗਾਹ ਪਾਵੇ ਥਾਇ, ਭਗਤਾਂ ਤੇਰੀ ਟੇਕ ਰਤੇ ਸਚ ਨਾਇ। 521 ਚ ਅੰਗ ਚ। ਉਹੋ ਜਿਹੇ ਭਗਤਾਂ ਦੇ ਨਾ ਜੀ ਵੀ ਦਰਸ਼ਨ ਮਿਲਿਆ ਤਾਂ ਲੋਕ ਲੋਚਦੇ ਆ, ਸੰਗਤਾਂ ਲੋਚਦੀਆਂ, ਦੇਵਤੇ ਵੀ ਲੋਚਦੇ ਆ। ਹਾਂ, ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆਂ, ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆਂ, ਮਨ ਕੀ ਕੱਟੀ ਮੈਲ ਸਾਧ ਸੰਗ ਬੁੱਠਿਆਂ। 520 ਅੰਗ ਚ ਇਹ ਆਉਂਦਾ ਜੀ। ਤੇ ਇਹ ਬਈ ਬਾਬਾ ਜੀ ਨੇ ਫਿਰ ਉਹ ਸਰੀਰ ਉਹ ਜਦੋਂ ਭਾਈ ਹਰਭਜਨ ਸਿੰਘ ਨੇ ਇਹ ਸਾਖੀ ਸੰਗਤ ਚ ਸਰਾਭਾ ਨਗਰ ਲੁਧਿਆਣੇ ਸੁਣਾਈ, ਤਾਂ ਇੱਕ ਮਾਤਾ ਵਿਚਾਲੋ ਸੰਗਤ ਦੇ ਵਿੱਚੋਂ ਉੱਠ ਖੜੀ। ਕਿੰਨੀ ਜੀ ਐਮਬੈਰਸਿੰਗ ਗੱਲ ਹੋਣ ਲੱਗੀ ਆ। ਇੱਕ ਰਾਗੀ ਜਥਾ ਕੀਰਤਨ ਕਰਿਆ, ਕੀਰਤਨ ਕਰਦੇ ਤੇ ਮਾਤਾ ਇੱਕ ਸੰਗਤ ਦੇ ਵਿੱਚੋਂ ਉੱਠ ਖੜੀ। ਉਹ ਕਹਿੰਦੀ ਵੀ ਭਾਈ ਸਾਹਿਬ, ਤੁਸੀਂ ਉਸ ਮੌਕੇ ਕੋਲ ਸੀ ਜਦੋਂ ਇਹ ਗੱਲ ਹੋਈ? ਬੰਦਾ ਘਬਰਾਈ ਜਾਂਦਾ ਜੀ। ਤੇ ਵੀ ਇਸ ਐਡੀ ਵੱਡੀ ਵੀ ਗੱਲ ਹੈ ਕਿ ਰਾਗੀ ਜਥੇ ਤੋਂ ਕੋਈ ਮਾਤਾ ਪੁੱਛ ਰਹੀ ਆ। ਉਹ ਕਹਿੰਦੇ ਜੀ, ਬੀਬਾ ਜੀ, ਮੈਂ ਤਾਂ ਕੋਲ ਨਹੀਂ ਸੀ, ਮੇਰੇ ਪਿਤਾ ਜੀ ਨੇ ਉਹ ਸਾਖੀ ਸੁਣਾਈ ਸੀਗੀ। ਮੈਂ ਤਾਂ ਉਹਦੇ ਸਤਿਕਾਰਯੋਗ ਪਿਤਾ ਜੀ ਦੇ ਜੋ ਬਚਨ ਸੀ ਉਹ ਸੰਗਤਾਂ ਨੂੰ ਵੀ ਸੁਣਾ ਰਿਹਾ ਮੈਂ। ਤੇ ਉਹ ਆਪਣਾ ਮਾਤਾ ਕਹਿੰਦੀ ਜੀ, ਕਹਿੰਦੀ ਭਾਈ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਜਿਹੜੀ ਬੀਬੀ ਡਿੱਗੀ ਸੀ ਨਾ, ਬੀਬੀ ਗੁਰਦੇਵ ਕੌਰ, ਉਹ ਮੇਰੀ ਸੱਸ ਸੀਗੀ, ਉਹ ਮੇਰੀ ਮਦਰ ਇਨ ਲਾ ਸੀਗੀ ਜਿਹੜੀ ਬੀਬੀ ਡਿੱਗੀ ਸੀ। ਤੇ ਭਾਈ ਸਾਹਿਬ ਵੀ ਹੈਰਾਨ ਹੋ ਗਏ, ਭਾਈ ਹਰਭਜਨ ਸਿੰਘ ਵੀ ਕਹਿੰਦੇ ਇਹ ਤਾਂ ਵੀ ਬੜੀ ਹੈਰਾਨੀ ਦੀ ਗੱਲ ਹੋਈ ਹੈ। ਤੇ ਉਹਨਾਂ ਹੁਣ ਜੇ ਭਾਈ ਇਹ ਆਪਾਂ ਸਾਖੀ ਨੂੰ ਕਨਫਰਮ ਕਰ ਲਈਏ ਵੀ it's better to ask Bhai Harbhajan Singh Ji the whole story. ਹਾਂ, ਵੀ ਉਹਨਾਂ ਦੇਖੋ ਜੀ, ਉਸ ਉਹਨਾਂ ਦਾ ਫੋਨ ਨੰਬਰ ਹੈਗਾ 94782 94782 94782 33213, 33213, 94782 33213 ਉਹਨਾਂ ਦਾ ਨੰਬਰ ਆ, ਵੀ ਉਹਨਾਂ ਤੁਸੀਂ ਗੱਲ ਕਰਕੇ ਕਨਫਰਮ ਕਰ ਸਕਦੇ ਹੋ। ਤੇ ਮਾਤਾ ਗੁਰਦੇਵ ਕੌਰ ਦਾ ਫਿਰ ਲੜਕਾ ਦਾ ਜੀ, ਉਹਨਾਂ ਦਾ ਲੜਕਾ ਮਾਤਾ ਗੁਰਦੇਵ ਕੌਰ ਦਾ ਵੀ ਨੰਬਰ ਲੈ ਲਓ ਸੱਚ, ਹਾਂ, ਨਾਲ ਹੀ ਮਾਤਾ ਗੁਰਦੇਵ ਕੌਰ ਲੁਧਿਆਣੇ ਰਹਿੰਦੇ ਆ ਜੀ। ਤੇ ਉਹਨਾਂ ਦੇ ਮਾਤਾ ਜਿਹੜੇ ਨੇ, ਉਹਨਾਂ ਦੇ ਲੜਕੇ ਆ, ਲੜਕੇ ਦਾ ਨੰਬਰ, ਤੇ ਉਹ ਵੀ ਰਿਟਾਇਰ ਕਰਨਲ ਗੁਰਚਰਨ ਸਿੰਘ ਆ। ਹਾਂ, ਤੇ ਉਹਨਾਂ ਦਾ ਵੀ ਤੁਸੀਂ ਨੰਬਰ ਲੈ ਲਓ। ਉਹਨਾਂ ਦਾ ਨੰਬਰ ਹੈਗਾ ਜੀ ਵੀ ਆਪਣਾ, ਤੇ ਉਹ ਜਿਹੜੇ ਸੀ ਨਾ ਆਪਣਾ ਮਾਤਾ ਗੁਰਦੇਵ ਕੌਰ, ਇਹਨਾਂ ਦੇ ਵੀ ਹਸਬੈਂਡ ਸੀ ਸਰਦਾਰ ਦਲਜੀਤ ਸਿੰਘ ਬਰਾੜ, ਸਰਦਾਰ ਦਲਜੀਤ ਸਿੰਘ ਬਰਾੜ ਸੀਗਾ ਜੀ। ਮੇਰਾ ਖਿਆਲ ਸ਼ਾਇਦ ਮੈਂ ਉੱਪਰ ਗਲਤ ਕਹਿ ਗਿਆ, ਸਰਦਾਰ ਦਲਜੀਤ ਸਿੰਘ ਬਰਾੜ ਸੀ। ਜਿਹੜੇ ਫਿਰ ਉਹਨਾਂ ਦੇ ਵੀ ਲੜਕਾ ਸੀ ਕੈਪਟਨ ਵੀ ਰਿਟਾਇਰ ਕਰਨਲ ਗੁਰਚਰਨ ਸਿੰਘ ਬਰਾੜ, ਤੇ ਉਹਨਾਂ ਦੀ ਵੀ ਧਰਮ ਪਤਨੀ ਦਾ ਵੀ ਜਿਹੜੀ ਸੀ ਨਾ ਉਹਦਾ ਗੁਰਚਰਨ ਸਿੰਘ ਬਰਾੜ ਦਾ ਨੰਬਰ ਹੈਗਾ 98728 03663, 98728 03663 ਇਹ ਨੰਬਰ ਹੈ। ਅਤੇ ਫੌਜ ਵੀ ਗੁਰਚਰਨ ਸਿੰਘ ਤਾਂ ਆਪ ਫੌਜ ਦੇ ਵਿੱਚ ਹੀ ਸੀਗੇ ਵੀ ਸੀਗੇ ਤੇ ਉਹ ਹੋ ਗਏ ਕਲੀਨ ਸ਼ੇਵਨ ਸੀਗੇ ਜੀ, ਹੋ ਗਏ। ਪਰ ਜੋ ਪੜ੍ਹਦੇ ਸੀ ਨਾ, ਕਲੀਨ ਸ਼ੇਵਨ ਸੀ। ਤੇ ਵੀ ਉਹ ਮਾਤਾ ਨੇ ਬਾਬਾ ਜੀ ਦੇ ਕਿਹਾ ਬੇਨਤੀ ਕੀਤੀ ਸੀ, ਬਾਬਾ ਜੀ ਨੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ ਸੀ ਵੀ ਆਪਣਾ ਗੁਰਚਰਨ ਸਿੰਘ ਦੇ ਕਹਿੰਦੇ ਮੁੰਡਾ ਕੇਸ ਰੱਖ ਲੂ। ਫਿਰ ਜਦ ਪੜ੍ਹਨ ਲੱਗੇ ਤੇ ਪੜ੍ਹਦੇ ਰਹੇ ਤੇ ਪੜ੍ਹਦੇ ਪੜ੍ਹਦੇ ਫਿਰ ਉਹਨਾਂ ਵੀ ਆਪ ਅੰਦਰੋਂ ਵੀ ਹੋਇਆ ਵੀ ਮੈਂ ਵੀ ਕੇਸ ਰੱਖਾਂ ਜੀ। ਤੇ ਵੀ ਕੇਸ ਰੱਖਾਂ ਤੇ ਕੇਸ ਰੱਖ ਕੇ ਉੱਥੇ ਰੱਖੇ, ਕੇਸ ਰੱਖ ਲਏ ਉਹਨਾਂ ਨੇ, ਕੇਸ ਰੱਖ ਲਏ ਤੇ ਕੇਸ ਭਾਰੀ ਸੀਗੇ। ਫਿਰ ਉਹ ਹੌਲੀ ਹੌਲੀ ਕਰਦੇ ਉਹਨੇ ਕਦੇ ਵੀ ਮਨ 'ਚ ਨਹੀਂ ਆਇਆ ਵੀ ਮੈਂ ਕੇਸ ਕਟਾਵਾਂ। ਹਾਂਜੀ, ਫਿਰ ਕਹਿੰਦੇ ਕਿ ਕੇਸ ਕਟਾਵਾਂ, ਕਦੇ ਮਨ 'ਚ ਨਹੀਂ ਆਇਆ ਸੀ। ਤੇ ਕਿਉਂਕਿ ਬਾਬਾ ਜੀ ਦਾ ਸਰੂਪ, ਬਾਬਾ ਈਸ਼ਰ ਸਿੰਘ ਮਹਾਰਾਜ ਸਰੂਪ ਹਰ ਵਕਤ ਰੱਖਦੇ ਸੀ। ਤੇ ਉਹ ਚਾਹੁੰਦਾ ਜੀ, ਤੇ ਜਿਨ੍ਹਾਂ ਸਾਸ ਸਭ ਸੇ ਹਰ ਨਾਮਾ ਧੰਨ ਸੇ ਸੇਈ ਨਾਨਕਾ ਪੂਰਨ ਸੇਈ ਸੰਤ 319 ਅੱਗੇ ਚਾਹੁੰਦਾ ਜੀ। ਵੀ ਜਿਨ੍ਹਾਂ ਦੇ ਸਾਸ ਗਰਾਸ ਨਹੀਂ ਵੀ ਰੱਬ ਵਿਸਰਦਾ, ਉਹ ਮਹਾਂਪੁਰਸ਼ ਹੁੰਦੇ ਆ, ਉਹ ਮਹਾਂਪੁਰਸ਼ ਹੁੰਦੇ ਆ, ਉਹ ਮਹਾਂਪੁਰਸ਼ ਦੁਨੀਆ ਨੂੰ ਗਾਹਾਂ ਸਿੱਧੇ ਰਸਤੇ ਪਾਉਂਦੇ ਆ। ਹਾਂਜੀ, ਤੇ ਬਾਬਾ ਜੀ ਦਾ ਇਹ ਬਚਨ ਸੀ ਵੀ ਨਾਮ ਜਪਣਾ, ਨਾਮ ਜਪਣਾ। ਤੇ ਇਹ ਹਮੇਸ਼ਾ ਬਾਬਾ ਜੀ ਇਹ ਜੋ ਜਿਨ੍ਹਾਂ ਦੇ ਘਰ ਵੀ ਬਾਬਾ ਜੀ ਕਹਿੰਦੇ, ਜਿਨ੍ਹਾਂ ਦੇ ਘਰ 'ਚ ਸਿਮਰਨ ਦੀ ਆਵਾਜ਼ ਆਉਂਦੀ ਹੈ, ਉੱਥੇ ਰੱਬ ਵਸਦਾ। ਜਿਨ੍ਹਾਂ ਦੇ ਘਰ 'ਚ ਸਿਮਰਨ ਦੀ ਆਵਾਜ਼ ਆਉਂਦੀ ਹੈ, ਉੱਥੇ ਰੱਬ ਵਸਦਾ। ਅਸਲ ਦਾਤੀ ਦਾ ਵਾਹਿਗੁਰੂ ਹੈ, ਬੰਦਾ ਸਿਰਫ ਵਸੀਲਾ ਬਣਦਾ ਹੈ, ਵਡਿਆਈ ਲੈਣ ਦੀ ਲੋੜ ਨਹੀਂ। ਹਾਂ, ਵਡਿਆਈ ਨਹੀਂ ਕਿਸੇ ਲੈਣੀ। ਤੇ ਵੀ ਹਮੇਸ਼ਾ ਬਾਬਾ ਜੀ ਇਹੀ ਇਸ ਪਾਸੇ ਲਾਇਆ ਜੀ।
ਤੇ ਫਿਰ ਉਹ ਗੁਰਚਰਨ ਸਿੰਘ ਜਿਹੜੇ ਸੀ, ਉੱਥੇ ਕਾਲਜ ਪੜ੍ਹਦੇ ਸੀ। ਕਾਲਜ ਪੜ੍ਹਦੇ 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 ਜੀ ਹੋਸਟਲ 'ਚ ਉਹਨਾਂ ਨੇ ਫਿਰ ਕੇਸ ਰੱਖ ਲਏ। ਕੇਸ ਰੱਖ ਕੇ ਉਸ ਤੋਂ ਬਾਅਦ ਉਹ ਕਮਿਸ਼ਨ ਸਿਲੈਕਟ ਹੋ ਗਏ, ਕਮਿਸ਼ਨ ਸਿਲੈਕਟ ਹੋ ਗਏ। ਉਹ ਇਹ ਸਾਖੀ ਜੀ ਅੱਡ ਆਉਂਦੀ ਸਾਖੀ। ਤੇ ਫਿਰ ਚਲੋ ਮੈਂ ਥੋੜ੍ਹੇ ਜਿਹੇ ਬਰੀਫਲੀ ਦੱਸ ਦਿੰਦਾ। ਫਿਰ ਸਿਲੈਕਟ ਹੋ ਗਏ, ਫਿਰ ਉਦੋਂ ਬਾਅਦ ਵੀ ਦਾੜ੍ਹੀ ਕੇਸ ਰੱਖੇ ਸੀ। ਤੇ ਉਦੋਂ ਬਾਅਦ ਫਿਰ 1971 ਦੀ ਇੰਡੋ ਪਾਕ ਵਾਰ ਦੇ ਵਿੱਚ ਵੀ ਇਹ ਵੀ ਉੱਥੇ ਕਾਫੀ ਗੋਲਾਬਾਰੀ ਦਾ ਸ਼ਿਕਾਰ ਹੋ ਗਏ ਤੇ ਇਹਨਾਂ ਦੇ ਹੱਥ ਦੇ ਬਹੁਤ ਜ਼ਖਮੀ ਹੋ ਗਏ ਜੀ, ਵੀ ਗ੍ਰਨੇਡ ਵਗੈਰਾ ਵੱਜੇ ਹੱਥ ਤੇ। ਤੇ ਉਦੋਂ ਬਾਅਦ ਇਹ ਵੀ ਆਪਣਾ ਵੀ ਪਾਕਿਸਤਾਨ ਦੇ ਬਾਰਡਰ ਤੋਂ ਤੇ ਇਹਨਾਂ ਦੀ ਉਂਗਲ ਇੱਕ ਨਾ ਜੀ ਉਂਗਲ, ਚੀਚੀ ਉਂਗਲ ਜਿਹੜੀ ਸੀ, ਉਹ ਵੀ ਕੱਟੀ ਗਈ ਸੀ। ਤੇ ਇਹ 6 ਦਸੰਬਰ ਦੀ ਗੱਲ ਹੈ ਜੀ। ਫਿਰ ਪੈਦਲ ਪੈਦਲ ਤਵੀ ਦਰਿਆ ਪਾਰ ਕਰਕੇ ਇਹ ਊਧਮਪੁਰ ਆ ਗਏ ਤੇ ਊਧਮਪੁਰ ਤੋਂ ਗਾਹਾਂ ਇਹ ਖਡੂਰ ਸਾਹਿਬ ਹਸਪੀਟਲ 'ਚ ਦਾਖਲ ਹੋਏ। ਉੱਥੇ ਵੀ ਉਹ ਵੀ ਬੜੀ ਰੌਚਕ ਸਾਖੀ ਹੈ ਜੀ, ਉਹ ਵੀ ਮੈਂ ਵੀ ਦੱਸੂਗਾ। ਹੁਣ ਟਾਈਮ ਜੀ ਵੀ ਆਪਣਾ ਟਾਈਮ ਕੁਝ ਜ਼ਿਆਦਾ ਹੋ ਗਿਆ ਜੀ। ਤੇ ਵੀ ਮੈਂ ਚਾਹੁੰਦਾ ਵੀ ਇਹ ਜਿਹੜੀ ਚੀਜ਼ ਹੈ ਨਾ ਵੀ ਆਪਾਂ ਉਹ ਬਾਬਾ ਜੀ ਜਿਵੇਂ ਵੀ ਬਾਬਾ ਜੀ ਵੀ ਜਿਵੇਂ ਬਾਬਾ ਜੀ ਬਖਸ਼ਿਸ਼ ਕਰਦੇ ਆ, ਉਸ ਤਰ੍ਹਾਂ ਆਪਾਂ ਕਰਨੀ ਆ। ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆ, ਆਵੇ ਸਾਹਿਬ ਚਿੱਤ ਤੇਰੇ ਭਗਤਾਂ ਡਿਠਿਆ, ਮਨ ਕੀ ਕੱਟੀਐ ਮੈਲ ਸਾਧ ਸੰਗ ਬੂਠਿਆ। 520 ਅੰਗ 'ਚ ਆਉਂਦਾ। ਕਹੁ ਨਾਨਕ ਜਾ ਕੇ ਪੂਰੇ ਕਰਮ, ਤਿਸ ਜਿਸ ਭੇਟੇ ਸਾਧੂ ਕੇ ਚਰਨ। ਸਾਧੂ ਕੇ ਚਰਨ ਉਹਦੇ 199 ਅੰਗ ਚ ਆਏ। ਸਾਧੂ ਕੇ ਚਰਨ ਇੱਥੇ ਆਉਂਦੇ ਜਿੱਥੇ ਵੀ ਜਿੱਥੇ ਗੁਰੂ ਬਾਬਾ ਜੀ ਨੇ ਵੀ ਬਚਨ ਕੀਤੇ ਵੀ ਉੱਥੇ ਜੀਵਤ ਕੀਤਾ। ਵੀ ਉੱਥੇ ਕਿਸੇ ਨੇ ਵੀ ਉੱਥੇ ਬਾਬਾ ਜੀ ਕੋਲ ਕਿਸੇ ਨੇ ਬੇਨਤੀ ਕੀਤੀ, ਬਾਬਾ ਜੀ, ਲੜਕੀ ਵੀ ਬੀਬੀ ਤਾਂ ਜੀਵਤ ਹੋ ਗਈ। ਫਿਰ ਬਾਬਾ ਜੀ ਨੇ ਬਚਨ ਕੀਤਾ ਵੀ ਗੁਰੂ ਸਾਹਿਬ ਦੀ ਬਾਣੀ ਚ ਆਉਂਦਾ, ਤਿੱਥੇ ਤੂੰ ਸਮਰੱਥ ਜਿੱਥੇ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹਿ, ਸੁਣ ਕੇ ਜਮ ਕੇ ਦੂਤ ਨਾਹਿ ਤੇਰਾ ਛੱਡ ਜਾਏ। 962 ਅੰਗ ਚ। ਗੁਰਬਾਣੀ ਵਿੱਚ ਕਹਿੰਦੇ, ਜੇ ਨਹੀਂ ਤਾਂ ਗੁਰਬਾਣੀ ਝੂਠੀ ਹੋ। ਹਾਂ ਜੀ, ਸਤਿਗੁਰ ਮੇਰਾ ਸਰਬ ਪ੍ਰਤਿਪਾਲੇ, ਸਤਿਗੁਰ ਮੇਰਾ ਮਾਰ ਜਿਵਾਲੇ। ਤੇ 1142 ਚ ਸਤਿਗੁਰ ਆਪ ਹੀ ਵੀ ਮਾਰਦਾ ਤੇ ਆਪ ਹੀ ਜਿਵਾਲਦਾ। ਹਾਂ ਵੀ ਜੇ ਨਿੰਦਕ ਆ ਉਹਨਾਂ ਨੂੰ ਹੁੰਦੀ ਆ ਵੀ ਇਹ ਗੱਲ ਵੀ ਕਿਵੇਂ ਹੋ ਗਈ ਜਾਂ ਕਿਵੇਂ ਹੋ ਗਈ, ਉਹਨਾਂ ਨੂੰ ਹੁੰਦਾ, ਪਰ ਜਿਹੜੇ ਗੁਰੂ ਦੇ ਸਿੱਖ ਆ ਜੀ, ਉਹਨਾਂ ਨੂੰ ਕੋਈ ਗੱਲ ਨਹੀਂ, ਉਹਦੇ ਵਿੱਚ ਆਉਂਦੇ ਆ। ਤੇ ਵੀ ਇਹ ਬੇਨਤੀ ਹੈ ਜੀ ਵੀ ਕਰਕੇ ਆਪਾਂ ਵੀ ਕਰੋ ਵੀ ਸਭ ਤੋਂ ਵੱਧ ਪ੍ਰਚਾਰ ਹੋਣਾ ਚਾਹੀਦਾ ਤੇ ਵੀ ਇੱਕ ਨੂੰ ਧਿਆਉਣਾ ਚਾਹੀਦਾ ਸਵੇਰੇ ਇੱਕ ਵੀ ਅੱਡ ਅੱਡ ਨਹੀਂ ਵੀ ਥਾਂ ਥਾਂ ਤੇ ਵੀ ਆਪਾਂ ਤੁਰੇ ਫਿਰਨਾ, ਇਹ ਨਹੀਂ। ਹਾਂ ਜੀ, ਹਰਿ ਇੱਕੋ ਦਾਤਾ ਸੇਵੀਏ, ਹਰਿ ਇੱਕ ਧਿਆਈਏ, ਹਰਿ ਇੱਕੋ ਦਾਤਾ ਸੇਵੀਏ, ਇੱਕ ਧਿਆਈਏ, ਹਰਿ ਇੱਕੋ ਦਾਤਾ ਸੇਵੀਏ, ਇੱਕ ਧਿਆਈਏ, ਇੱਕੋ ਦਾਤਾ ਮੰਗੀਏ, ਮਨ ਚਿੰਦਿਆ ਪਾਈਏ, ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ, ਲਾਜ ਮਰਾਈਏ। 590। ਇੱਕੋ ਤੋਂ ਖੋਟ, ਦੋ ਬੇੜੀਆਂ 'ਚ ਪੈਰ ਰੱਖਣਾ ਹਮੇਸ਼ਾ ਡੁੱਬਦਾ ਹੀ ਡੁੱਬਦਾ। ਇੱਕੋ ਤੇ ਰੱਖੋ ਆਸਰਾ, Dhan Dhan Baba Isher Singh Ji ਮਹਾਰਾਜ, Dhan Dhan ਬਾਬਾ ਨੰਦ ਸਿੰਘ ਮਹਾਰਾਜ, ਇੱਕੋ ਜੋਤ ਸੀ, ਹਾਂ, ਇੱਕੋ ਜੋਤ ਸੀ। ਤੇ ਵੀ ਇਹਦੇ ਵਿੱਚ ਨਾ ਵੀ ਆਪਾਂ ਵੀ ਕਦੇ ਨਾ ਸੋਚੋ ਵੀ ਕੋਈ ਅੱਡ ਸੀ। ਹਾਂ, ਛਾਡ ਸਗਲ ਸਿਆਣਪਾ ਸਾਧ ਸਰਨੀ ਪਾਓ, ਛਾਡ ਸਗਲ ਸਿਆਣਪਾ ਸਾਧ ਸਰਨੀ ਆਓ, ਪਾਰਬ੍ਰਹਮ ਪਰਮੇਸ਼ਰ ਪ੍ਰਭ ਕੇ ਗੁਣ ਗਾਓ। ਇਹ 501 ਅੰਗ ਚ ਉਹਨਾਂ ਜੀ ਆਓ ਤੇ ਵੀ ਆ ਕੇ ਤੁਸੀਂ ਵੀ ਸਾਰਾ ਕੁਝ ਪ੍ਰਾਪਤ ਕਰ ਰਹੇ ਹੋ ਜੀ। ਨਿੰਦਕਾ ਲਈ ਜੀ, ਸੰਤਾਂ ਕੋ ਮਤ ਕੋ ਨਿੰਦੋ, ਸੰਤ ਰਾਮ ਏਕੋ। ਸੰਤਾਂ ਕੋ ਮਤ ਕੋ ਨਿੰਦੋ, ਸੰਤ ਰਾਮ ਏਕੋ। ਕਹੋ ਕਬੀਰ ਸੋ ਮੈਂ ਗੁਰ ਪਾਇਆ, ਜਾ ਕਾ ਨਾਉ ਬਿਬੇਕੋ। 183 ਅੰਗ ਚ। ਹਾਂਜੀ, ਫਿਰ ਸੇਵਾ ਐਸੀ ਕਰੋ ਜੀ, ਐਸੀ ਸੇਵਕ ਸੇਵਾ ਕਰੇ, ਜਿਸ ਕਾ ਜੀਉ ਤਿਸ ਆਗੇ ਧਰੇ। ਐਸੀ ਸੇਵਕ ਸੇਵਾ ਕਰੇ, ਜਿਸ ਕਾ ਜੀਉ ਤਿਸ ਆਗੇ ਧਰੇ। ਸਾਹਿਬ ਭਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਣ। ਜੋ ਪ੍ਰਵਾਨ ਹੋ ਜਾਂਦਾ, ਫਿਰ ਦਰਗਹਿ ਉਹਨੂੰ ਮਿਲਦੀ ਹੈ ਤੇ ਵੀ ਉਹਨੂੰ ਵਾਸਾ ਮਿਲਦਾ। ਇਹ 661 ਅੰਗ ਚ ਇਹ ਸਾਖੀ ਹੈ ਜੀ। ਆਪਾਂ ਵੱਧ ਤੋਂ ਵੱਧ ਵੀ ਸਾਖੀ ਜੋ ਕਹੇਗੇ ਨਾ, ਇਹ ਕਰੋ ਜੀ। ਆਪਾਂ ਵੀ ਜਿਹੜੀਆਂ ਸਾਖੀਆਂ ਆਉਣਗੀਆਂ ਜੀ ਦਾਸ ਦੀਆਂ, ਕੋਈ ਤਕਰੀਬਨ 400 ਸਾਖੀ ਦਾ ਪਾਊਂਗਾ ਜੀ, ਤੇ ਵੀ ਸਾਰੀਆਂ ਸਾਖੀਆਂ ਸਬੂਤਾਂ ਦੇ ਨਾਲ ਆਉਣਗੀਆਂ। ਸੋ ਤਾਂ ਮੈਂ ਬਹੁਤ ਮੁਸ਼ਕਲ ਹੁੰਦਾ ਜੀ ਮੈਨੂੰ ਵੀ ਟੈਲੀਫੋਨ ਨੰਬਰ ਲੈਣੇ, ਫੋਟੋਆਂ ਲੈਣੀਆਂ, ਲੈ ਕੇ ਵੀ ਕਰਦਾ ਸੀ। ਉਹ ਕਿਤਾਬਾਂ ਦਾਸ ਨੇ ਲਿਖੀਆਂ, 100 ਸਾਖੀ ਲਿਖੀ ਹੈ ਜੀ, ਉਹ ਤੁਸੀਂ ਪੜ੍ਹੋ, ਨਾਨਕਸਰ ਮਿਲ ਜਾਂਦੀਆਂ ਤੇ ਹਰਦੀਪ ਸਿੰਘ ਜੀ ਮਿਲ ਜਾਂਦੀਆਂ, ਰਾਜਵੰਤ ਸਿੰਘ ਜੀ ਹੋਣਾਂ ਉੱਥੇ ਮਿਲ ਜਾਂਦੀ, ਫੋਟੋ ਲੱਗ ਪਤਾ ਲੱਗ ਜਾਂਦਾ। ਲਓ ਸਾਖੀਆਂ ਪੜ੍ਹੋ, ਸਾਰੇ ਸਬੂਤ ਦਿੱਤੇ ਹੋਏ ਆ। ਤੇ ਆਪਣੇ ਬਾਬਾ ਜੀ ਅਕਤੂਬਰ ਦੀ ਬਰਸੀ ਤੇ 51 ਸਾਖੀਆਂ ਦੀ ਕਿਤਾਬ ਕੋਸ਼ਿਸ਼ ਕਰਦਾ ਹੋਰ ਆ ਜੀ, ਉਦੋਂ ਬਾਅਦ 51 ਦੀ ਹੋਰ ਆ, ਸਾਰੀਆਂ ਸਾਖੀਆਂ ਜੀ ਵਿਦ ਪ੍ਰੂਫ ਦਿੱਤੀਆਂ ਜਾਣਗੀਆਂ। ਇਹੀ ਬੇਨਤੀ ਹੈ ਜੀ, ਆਪਾਂ ਵੀ ਵੱਧ ਬਾਬਾ ਜੀ ਬਚਨ ਕਰਦੇ, ਵੱਧ ਤੋਂ ਵੱਧ ਜੇ ਵੀ ਨਾਮ ਜਪੋ। ਜਿਹੜੀ ਨਾਨਕਸਰ ਦੀ ਮਰਿਆਦਾ ਤੇ ਦਰਬਾਰ ਸਾਹਿਬ ਦੀ ਮਰਿਆਦਾ, ਇਹ ਦੋਨੋਂ ਇੱਕੋ ਮਰਿਆਦਾ, ਇੱਕੋ ਮਰਿਆਦਾ ਜੀ। ਇਹ ਬਾਬਾ ਜੀ ਨੇ ਆਪ ਬਖਸ਼ਿਸ਼ ਕਰਕੇ, ਆਪ ਕੋਈ ਆਰਕੀਟੈਕਟ ਨਹੀਂ ਸੀ, ਕੋਈ ਹੋਰ ਨਹੀਂ ਸੀ, ਬਾਬਾ ਜੀ ਨਿਸ਼ਾਨ ਲਾ ਕੇ ਜਿੱਥੇ ਰੱਖਿਆ, ਉਹ 84 84 ਕਦਮਾਂ ਤੇ ਆ ਰਿਹਾ। ਇਹ ਬੇਨਤੀ ਜੀ, ਭੁੱਲਾਂ ਚੁੱਕਾਂ ਮਾਫੀ ਦਿਓ ਦਾ, ਜੇ ਕੋਈ ਗਲਤ ਲਫ਼ਜ਼ ਹੋਏ ਦਾਸ ਮਾਫੀ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।